ਲੋਕ ਸੰਭਤੀ ਚੋਣਾ ਦੀਆਂ ਨਾਮਜ਼ਦੀਆਂ ਨੂੰ ਲੈ ਕੇ ਸਵੇਰ ਤੋਂ ਪੰਜਾਬ ਦੀ ਵੱਖ-ਵੱਖ ਥਾਂ ਉਤੇ ਜੋ ਹੰਗਾਮਾ ਹੈ ਉਹ ਵੇਖਣ ਨੂੰ ਮਿਲਿਆ ਹੈ ਤੇ ਹੁਣ ਵੀਡੀਓ ਸਾਹਮਣੇ ਆ ਰਹੀ ਹੈ ਮਜੀਠਾ ਤੋਂ ਜਿੱਥੇ ਇਹੀ ਹੰਗਾਮਾ ਵੇਖਣ ਨੂੰ ਮਿਲ ਰਿਹਾ ਹੈ ਤੇ ਇੱਥੇ ਗਨੀਵਕੌਰ ਮਜੀਠਾ ਵੀ ਮੌਜੂਦ ਰਹੇ ਸਸਿਕਾਲ ਜੀ ਵੀਡੀਓ ਰਿਕੁਐਸਟ ਹੈ ਇਲੈਕਸ਼ਨ ਕਮਿਸ਼ਨ ਨੂੰ ਕਿ ਜਿਹੜੀ ਜਿਹੜੀ ਇਹ ਐਲੈਕਸ਼ਨ ਹੋ ਰਹੀ ਹੈ ਉਹਦੇ ਤੇ ਥੋੜਾ ਧਿਆਨ ਦੇ ਪਿੱਕੀਵਾਂ ਡੇਰਾ ਬਾਬਾ ਨਾਨਕ ਤਨੌਰ ਕੋਈ ਪੰਜਾਬ ਦੇ ਹੋਰ ਹਲਕਿਆਂ 'ਚ ਵੀ ਇਹੀ ਪ੍ਰੋਬਲਮ ਆ ਰਹੀ ਹੈ ਸਾਡੇ ਮੁਛੀਠੇ 'ਚ ਵੀ ਇਹੀ ਪ੍ਰੋਬਲਮ ਆ ਰਹੀ ਹੈ ਜਿਹੜੇ ਆਪੋਜੀਸ਼ਨ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਨੇ ਉਹਨਾਂ ਦੇ ਪ੍ਰੋਬਲਮਸ ਸਬਮਿਟ ਨਹੀਂ ਕਰਨ ਦੇ ਰਹੇ ਜੇ ਸਰਕਾਰ ਨੇ ਇਹੀ ਕਰਨਾ ਸੀਗਾ ਤਾਂ ਇਲੈਕਸ਼ਨ ਕਰਨ ਦਾ ਫਾਇਦਾ ਹੀ ਨਹੀਂ ਸੀ ਕੋਰਟ ਦੇ ਹੁਕਮ ਅਨੁਸਾਰ ਇਲੈਕਸ਼ਨ ਹੋ ਰਹੀ ਹੈ ਜੇ ਕਰ ਰਹੇ ਹੋ ਤਾਂ ਤੁਸੀਂ ਪ੍ਰੋਪਰ ਤਰੀਕੇ ਨਾਲ ਕਰੋ ये डेमोक्रेसी है जिथे असी रह रहे हैं ये कोई डिप्टीशिप नहीं है जी डिप्टीशिप चाहिए है तो आप ही डिकलेयर कर दो जिला प्रधान ब्लॉक समिति के मैंबर जे चाहते हो डिकलेयर करके खत्म करो कल इस जो ड्रामा रचा जा रहा है ये रचने की कोई लोड़ नहीं है मेरी बेनती है इलेक्शन कमीशन ਕਿ ਤੁਸੀਂ ਪਲੀਜ਼ ਇਹਨੂੰ ਇਹਦੇ ਤੇ ਧਿਆਨ ਦਿਓ ਤੇ ਕੁਝ ਕਰੋ ਸਾਡਾ ਸਾਡੇ ਮਜੀਠੇ ਵੀ ਇਹੀ ਹੋ ਰਿਹਾ ਹੈ ਐਸਡੀਐਮ ਦੇ ਦਫ਼ਤਰ ਨੂੰ ਅੰਦਰੋਂ ਤਾਲਾ ਲਾ ਦਿੱਤਾ ਇਹਨਾਂ ਨੇ ਤੇ ਲੋਕਾਂ ਨੂੰ ਅੰਦਰ ਜਾ ਕੇ ਪੇਪਰ ਭਰਨ ਨਹੀਂ ਦਿੱਤਾ ਜਾ ਰਿਹਾ ਸਤਿ ਸ਼੍ਰੀ ਅਕਾਲ ਜੀ ਮੇਰੀ ਰਿਕਵੈਸਟ ਹੈ ਇਲੈਕਸ਼ਨ ਕਮਿਸ਼ਨ ਨੂੰ ਕਿ ਜਿਹੜੀ ਜਿਹੜੀ ਇਹ ਐਲੈਕਸ਼ਨ ਹੋ ਰਹੀ ਹੈ ਉਹਦੇ ਤੇ थोड़ा ਧਿਆਨ ਦੇ ਪਿੱਕੀਵਾਂ ਡੇਰਾ ਬਾਬਾ ਨਾਨਕ ਫਨੋਰ ਕੋਈ ਪੰਜਾਬ ਦੇ ਹੋਰ ਹਕੀਆਂ ਚ ਵੀ ਇਹੀ ਪ੍ਰੋਬਲਮ ਆ ਰਹੀ ਹੈ ਸਾਡੇ ਮੁਝੀਠੇ ਚ ਵੀ ਇਹੀ ਪ੍ਰੋਬਲਮ ਆ ਰਹੀ ਹੈ ਜਿਹੜੇ ਆਪੋਜੀਸ਼ਨ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਨੇ ਉਹਨਾਂ ਦੇ ਫਾਰਮਸ ਸਬਮਿਟ ਨਹੀਂ ਕਰਨ ਦੇ ਰਹੇ ਜੇ ਸਰਕਾਰ ਨੇ ਇਹੀ ਕਰਨਾ ਸੀਗਾ ਤਾਂ ਇਲੈਕਸ਼ਨ ਕਰਨ ਦਾ ਫਾਇਦਾ ਨਹੀਂ ਹੁੰਦਾ ਕੋਰਟ ਦੇ ਹੁਕਮ ਅਨੁਸਾਰ ਇਲੈਕਸ਼ਨ ਹੋ ਰਹੀ ਹੈ ਜੇ ਕਰ ਰਹੇ ਹੋ ਤਾਂ ਤੁਸੀਂ ਪ੍ਰੋਪਰ ਤਰੀਕੇ ਨਾਲ ਕਰੋ ये डेमोक्रेसी है जिथे असी रह रहे हैं ये कोई डिकटेटरशिप नहीं है जी डिकेटिप चाहिए है तो आप ही डिकलेयर कर दो जिला प्रधान ब्लॉक समिति के मैंबर जी चाहते हो डिकलेयर कर कि खत्म करो गल इस जो ड्रामा रचा जा रहा है ये रचने की कोई लड़ नहीं है मेरी बेनती है इलैक्शन कमीशन ਕਿ ਤੁਸੀਂ ਪਲੀਜ਼ ਇਹ ਨੂੰ ਇਹਦੇ ਤੇ ਧਿਆਨ ਦਿਓ ਤੇ ਕੁਝ ਕਰੋ ਸਾਡਾ ਸਾਡੀ ਮਜਿੱਕੇ ਵੀ ਇਹੀ ਹੋ ਰਿਹਾ ਹੈ ਐਸਡੀਐਮ ਦੇ ਦਫ਼ਤਰ ਨੂੰ ਅੰਦਰੋਂ ਤਾਲਾ ਲਾ ਦਿੱਤਾ ਇਹਨਾਂ ਨੇ ਤੇ ਲੋਕਾਂ ਨੂੰ ਅੰਦਰ ਜਾ ਕੇ ਪੇਪਰ ਭਰਨ ਨਹੀਂ ਦਿੱਤਾ ਜਾ ਰਿਹਾ